ਹੜਪੀੜਤਾ ਲਈ ਰਾਹਤ ਸਮਗਰੀ ਦੇ 5 ਟਰੱਕ ਸੁਲਤਾਨਪੁਰ ਲੋਧੀ ਪਹੁੰਚ ਗਏ ਸੰਗਰੂਰ ਵਿਧਾਨ ਸਭਾ ਹਲਕੇ ਦੀ ਵਿਧਾਇਕਾ ਬੀਬੀ ਨਰਿੰਦਰ ਕੋਰਪਰਾਧ ਨੇ ਬਾਉਪੁਰ ਜਾ ਕੇ ਹੜਪੀੜਤ ਇਲਾਕੇ ਦਾ ਦੌਰਾ ਕੀਤਾ ਤੇ ਹੜਪੀੜਤਾ ਦੇ ਦਰਦ ਨੂੰ ਜਾਣਿਆ ਪਿਛਲੇ 23 ਦਿਨਾਂ ਤੋਂ ਹੜਪੀੜਤਾ ਦੀ ਮਦਦ ਕਰ ਰਹੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੇਚੇਵਾਲ ਦੇ ਹਵਾਲੇ ਰਾਹਤ ਸਮਗਰੀ ਦੇ ਇਨ੍ਹਾਂ 5 ਟਰੱਕਾਂ ਵਿੱਚ 4 ਟਰੱਕ ਪਸ਼ੂਆਂ ਦਾ ਚਾਰਾ ਜਦਕਿ ਇੱਕ ਟਰੱਕ ਵਿੱਚ ਰੋਜ਼ਾਨਾ ਦੀ ਵਰਤੋਂ ਵਾਲੀਆਂ ਵਸਤਾਂ ਹਨ ਆਪ ਦੀ ਵਿਧਾਇਕ ਨਰਿੰਦਰ ਕੌਰ ਪਰਰਾਸ ਦੇ ਨਿਰਮਲ ਕੁਟਿਆ ਸੁਲਤਾਨਪੁਰ ਲੋਧੀ ਵਿਖੇ ਰਾਜ ਸਮਗਰੀ ਸਾਮ ਸੇਵਾਲ ਜੀ ਦੇ ਸਪੁਰਦ ਕਰਦਿਆ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਇਸ ਸਮੇਂ ਵੱਡੀ ਕੁਦਰਤ ਦੀ ਕਰੋਪੀ ਵਿੱਚੋਂ ਲੰਘ ਰਿਹਾ ਹੈ। ਸੁਲਤਾਨਪੁਰ ਲੋਧੀ ਕੁਝ ਕੀ ਮੁੱਖ ਮਨੋਰਥ ਸੇਥਾਂ ਅੱਜ ਬਾਉਪੁਰ ਮੰਡ ਏਰੀਏ ਦੇ ਵਿੱਚ ਸਾਡੇ ਸਤਿਕਾਰਯੋਗ ਰਾਜ ਸਭਾ ਮੈਂਬਰ ਸੰਤਬਲਵੀਰ ਸਿੰਘ ਸਿਚੇਵਾਲ ਸਾਹਿਬ ਨਾਲ ਖੜੇ ਅਜੇ ਇੱਥੇ ਪਹੁੰਚੇ ਮੇਰੀ ਸਾਰੇ ਹਲਕੇ ਦੇ ਇਲਾਕੇ ਦੀ ਜਿਹੜੀ ਟੀਮ ਆਈ ਹੈ ਕਿ ਪੰਜਾਬ ਜਿਹੜੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਅੱਜ ਹਰ ਬੰਦਾ ਜਿਹੜਾ ਉਸ ਸਥਿਤੀ ਨੂੰ ਦੇਖ ਕੇ ਅੱਜ ਉਹਦੇ ਸੁਭਾਅਿਕ ਅੰਦਰੋਂ ਮਨ ਦੇ ਵਿੱਚੋਂ ਜਿਹੜੀ ਇੱਕ ਘੁੱਭ ਨਿਕਲਦੀ ਆ ਤੇ ਅੱਜ ਹਰ ਬੰਦਾ ਕਿਉਂਕਿ ਪੰਜਾਬੀ ਨੇ ਜਿਹੜੇ ਕਹਿੰਦੇ ਨੇ ਸਾਡਾ ਇਤਿਹਾਸ ਹੈ ਬਹੁਤ ਮਹਾਨ ਹੈ ਔਰ ਪੰਜਾਬ ਦੇ ਜਾਇਆਂ ਨੂੰ ਨਿਤ ਮਹਿਮਾ ਨੇ ਸੋ ਜਦੋਂ ਵੀ ਕਿਤੇ ਪੂਰੇ ਮੁਲਕ ਦੇ ਵਿੱਚ ਲੋੜ ਪਈ ਆ ਤਾਂ ਪੰਜਾਬ ਨੇ ਪਹਿਲ ਕੀਤੀ ਆ ਤੇ ਅੱਜ ਪੰਜਾਬ ਦੇ ਵਿੱਚ ਉਹ ਹਾਲਾਤ ਬਣੇ ਨੇ ਤਾਂ ਹਰ ਪੰਜਾਬੀ ਦੇ ਲੋ ਆਮ ਦਰਦੀ ਕਰਦਾ ਤੇ ਹਰ ਤਰ੍ਹਾਂ ਦਾ ਜੋ ਤੇਲ ਫੁੱਲ ਇਕੱਠਾ ਹੁੰਦਾ ਉਹ ਸਾਰੇ ਅੱਜ ਇੱਥੇ ਸਹਾਇਕ ਦੇ ਲਈ ਆਉਂਦੇ ਨੇ ਸੋ ਅੱਜ ਪਿਛਲੇ ਦਿਨੀ ਬਾਬਾ ਜੀ ਨਾਲ ਵੀ ਗੱਲ ਹੋਈ ਸੀ ਅੱਜ ਅਸੀਂ ਇੱਥੇ ਸਾਡੇ ਜਿਹੜੀ ਸੰਗਤ ਆ ਪਿੰਡਾਂ ਚੋਂ ਪੰਜ ਸਰਪੰਚ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਜੀ ਸਾਰੇ ਸਾਥੀ ਪੀ ਪਹੁੰਚੀ ਆ ਤੇ ਜ਼ਰੂਰਤ ਦੇ ਅਨਸਾਰ ਅੱਜ ਅਸੀਂ ਤਕਰੀਬਨ ਪੰਜ ਗੱਡੀਆਂ ਜਿਹੜੇ ਪੰਜ ਟਰੱਕ ਨੇ ਜਿਹੜੇ ਉਹ ਰਾਸ਼ਨ ਵੀ ਲੈ ਕੇ ਆਏ ਰਾਸ਼ਨ ਵੀ ਲੈ ਕੇ ਆਏ ਤੇ ਪਸ਼ੂਆਂ ਦੇ ਲਈ ਜਿਹੜਾ ਚਾਰੇ ਦੀਆਂ ਜਿਹੜੀਆਂ ਗੱਠਾਂ ਨੇ ਉਹ ਵੀ ਲੈ ਕੇ ਆਏ ਔਰ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਇਹ ਜਿਹੜਾ ਸਮਾ ਉਹ ਇਹ ਤਾਂ ਹੈ ਨਹੀਂ ਕੋਈ ਕਿ ਅੱਜ 5-7 ਦਿਨਾਂ ਦੇ ਵਿੱਚ ਜਿਹੜਾ ਠੀਕ ਹੋ ਜਾਊਗਾ ਜਿਹੜੇ ਲੋਕ ਅੱਜ ਬੇਕਾਰ ਹੋਏ ਨੇ ਜਿਨ੍ਹਾਂ ਦੇ ਲੋਕਾਂ ਦੇ ਘਰ ਤਾਂ ਇਹ ਨੇ ਅੱਜ ਬੇਕਾਰ ਹੋਏ ਬੈਠੇ ਆ ਇਹ तकरीबन ਮੈਨੂੰ ਲੱਗਦਾ ਵੀ ਆਉਣ ਵਾਲੇ 6 ਮਹੀਨਿਆਂ ਤੱਕ ਉਹਨਾਂ ਦੀ ਜਿਹੜੀ ਗੱਡੀ ਆ ਦੁਬਾਰਾ ਲਈ ਹੈ ਜਿਹੜੀ ਚੜੂਗੀ ਤੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਉਹਨੂੰ ਆਪਾਂ ਚੜਾਵਾਂਗੇ ਸਰਕਾਰ ਦੇ ਪੱਖੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਸਾਡੀ ਸਾਰੀ ਲੀਡਰਸ਼ਿਪ ਦੇ ਵੱਲੋਂ ਜਿੱਥੇ ਕਿਤੇ ਸਾਡੀ ਡਿਊਟੀ ਲੱਗਦੀ ਹੈ ਉੱਥੇ ਵੀ ਖੜਿਆ ਹਾਂ ਤੇ ਇਨਸਾਨੀਅਤ ਦੇ ਨਾਂ ਤੇ ਅਸੀਂ ਕਿਉਂਕਿ ਬਾਬਾ ਜੀ ਲਗਾਤਾਰ ਇਸ ਏਰੀਏ ਦੇ ਵਿੱਚ ਇਸ ਇਲਾਕੇ ਦੇ ਵਿੱਚ ਸੇਵਾ ਕਰਦੇ ਆ ਤਾਂ ਜਿੱਥੇ ਕਿਤੇ ਸਾਡੀ ਜਿਹੜੀ ਡਿਊਟੀ ਲਾਉਂਗੇ ਲੋਕੀ ਆਪਣੇ ਘਰਾਂ ਦੇ ਵਿੱਚ ਜਾਣ ਪਾਣੀ ਦਾ ਜਿਹੜਾ ਵਹਾਹ ਜਿਹੜਾ ਉਹ ਘਟੇ ਤੇ ਉਹ ਆਪਣੇ ਘਰਾਂ 'ਚ ਜਾਣ ਤੇ ਜਿੱਥੇ ਤੁਸੀਂ ਸਾਡੀ ਡਿਊਟੀ ਲਾਉਂਗੇ ਉਹਨਾਂ ਦੇ ਘਰਾਂ ਦੇ ਜਾਣ ਉਪਰੰਤ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਆ ਮੈਂ ਆਪਣੇ ਪੂਰੇ ਇਲਾਕੇ ਦੇ ਵੱਲੋਂ ਹਲਕਾ ਸੰਗਰੂਰ ਦੇ ਵੱਲੋਂ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਕਰਨ ਦੇ ਲਈ ਆਵਾਂਗੇ ਅਸੀਂ ਵੜਪਾਗੇ ਹੋਵਾਂਗੇ ਕਿ ਇਸ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੀ ਜਿਹੜੀ